ਉੱਪਰ ਹੋ ਗਿਆ ਹੋਣਾ। ਇਹ ਸੜਕ ਦਾ 2 ਕਰੋੜ ਦਾ ਜਿਹੜਾ ਇਹਦੇ ਟੈਂਡਰ ਨੇ ਉਹ ਪਾਸ ਹੋ ਗਏ ਨੇ। ਅੱਜ ਕੰਮ ਇਹਦਾ ਸ਼ੁਰੂ ਹੋ ਰਿਹਾ ਹੈ, ਸਮਾਨ ਰੱਖ ਦਿੱਤਾ ਗਿਆ ਹੈ ਤੇ 2 ਮਹੀਨਿਆਂ ਦੇ ਅੰਦਰ ਅੰਦਰ ਜਿਹੜੀ ਸੜਕ ਹੈ ਲੋਕਾਂ ਨੂੰ ਤਿਆਰ ਪੂਰੀ ਹੋ ਕੇ ਲੋਕ ਇਹਦੇ ਤੇ ਆਰਾਮ ਦੇ ਨਾਲ, ਕਿਉਂਕਿ ਖਰੜ ਵਿੱਚ ਸੜਕਾਂ ਦਾ ਬੜਾ ਵੱਡਾ ਮਸਲਾ ਹੈ। ਆਦਮੀ ਪਾਰਟੀ ਦੀ ਕਮੇਟੀ ਜਿਹੜੀ ਖਰੜ ਵਿੱਚ ਬਣਾਈ ਗਈ ਸੀ, ਉਦੋਂ ਵੀ ਮੌਨਸੂਨ ਪੈ ਰਹੇ ਸੀ, ਬਾਰਿਸ਼ਾਂ ਸੀਗੀਆਂ। ਬਾਰਿਸ਼ਾਂ ਦੇ ਬੰਦ ਹੋਣ ਤੋਂ ਬਾਅਦ ਹੀ ਜਿਹੜੇ ਆਪਾਂ ਕੰਮ ਸੀ ਉਹ ਲੋਕਾਂ ਦੇ ਕਰਵਾ ਸਕਦੇ ਸੀ।
ਨੈਟ ਲਾ ਦੇ ਯਾਰ।
ਪੂਰੀਆਂ ਖਰੜ ਦੀਆਂ ਜਿਹੜੀਆਂ ਸੜਕਾਂ ਨੇ ਅਸੀਂ ਪੱਕੀਆਂ ਕਰਨ ਦੇ ਮਿਸ਼ਨ ਤੇ ਲੱਗੇ ਹਾਂ। ਤੇ ਨੰਬਰ 2 ਤੇ ਸੀਵਰੇਜ ਜਿਹੜਾ ਪੈ ਰਿਹਾ ਉਹ ਨਵਾਂ ਸੀਵਰੇਜ ਪੈ ਰਿਹਾ, ਨਵੇਂ ਟਰੀਟਮੈਂਟ ਪਲਾਂਟ ਬਣ ਰਹੇ ਨੇ, ਤਾਂ ਕਰਕੇ ਉਹ ਸੜਕਾਂ ਪੱਟੀਆਂ ਹੋਈਆਂ ਸੀ, ਇਹ ਪੱਟੀਆਂ ਹੀ ਜਾਣੀਆਂ ਸੀ ਇੱਕ ਵਾਰੀ। ਮੇਕ ਸ਼ੋਰ ਕਰਾਂਗੇ ਕਿ
ਕਿਆ ਐਮਐਲਏ ਨੂੰ ਪੁੱਛ, ਕਿਆ ਐਮਐਲਏ ਦੀ ਸਹਿਮਤੀ ਨਹੀਂ ਹੁੰਦੀ ਉਹ ਬਦਲਣ ਵਾਸਤੇ? ਜਿਹੜਾ ਆਉਂਦਾ ਉਹ ਆ ਜਾਂਦਾ, ਬਸ ਐਮਐਲਏ ਕੋਈ ਸਹਿਮਤੀ ਨਹੀਂ ਲਈ ਜਾਂਦੀ।
ਦੇਖੋ,
ਉੱਥੇ ਸ਼ੈਮਰੋਕ ਵੱਲ ਗਏ।
ਮੈਮ, ਸਾਡੀ ਵੈਨ ਨਾ ਪਲਟ ਪਲਟ ਕੇ ਜਾਂਦੀ ਸੀਗੀ, ਸਾਨੂੰ ਪਤਾ ਸੀ ਕਿਵੇਂ ਜਾਂਦੀ ਸੀਗੀ।
ਬੱਚਿਆਂ ਨੂੰ ਪਤਾ ਕਿੰਨੀ ਦਿੱਕਤ ਹੈ, ਤੁਹਾਨੂੰ ਪਤਾ ਇਹ ਤਾਂ ਪੈ ਗਿਆ। ਹੁਣ ਸਾਰੀ ਬਾਰਿਸ਼ਾਂ ਦੇ ਅਸੀਂ ਕਿੱਦਾਂ ਗਏ ਆ ਘਰ ਤੱਕ ਬੱਚਿਆਂ ਨੂੰ ਲੈ ਕੇ ਛੱਡ ਕੇ, ਕਿਸੇ ਨੇ ਵੀ ਨਹੀਂ ਦੇਖਿਆ।
ਪਤਾ ਕੀ ਹੈ ਬੇਟਾ, ਅੱਛੀ ਲੱਗਿਆ ਮੈਨੂੰ ਬੱਚੇ ਨੇ ਆਵਾਜ਼ ਰੇਜ਼ ਕੀਤੀ ਹੈ।
ਕਿੰਨਾ ਇਹ ਦੇਖੋ, ਕਿੰਨਾ ਛੋਟਾ ਬੱਚਾ ਕਿੱਦਾਂ ਆਂਦਾ, ਸਾਨੂੰ ਪਤਾ ਹੈ।
ਨਹੀਂ, ਹੁਣ ਕੀ ਹੈ ਨਾ, ਮੌਨਸੂਨ ਬੰਦ ਹੋ ਗਏ ਨੇ। ਜਿਸ ਤਰੀਕੇ 2 ਮਹੀਨੇ ਪਹਿਲਾਂ ਆਮ ਆਦਮੀ ਪਾਰਟੀ ਦੀ ਕਮੇਟੀ ਜਿਹੜੀ ਖਰੜ ਵਿੱਚ ਬਣਾਈ ਗਈ ਸੀ, ਉਦੋਂ ਵੀ ਮੌਨਸੂਨ ਪੈ ਰਹੇ ਸੀ, ਬਾਰਿਸ਼ਾਂ ਸੀਗੀਆਂ। ਬਾਰਿਸ਼ਾਂ ਦੇ ਬੰਦ ਹੋਣ ਤੋਂ ਬਾਅਦ ਹੀ ਜਿਹੜੇ ਆਪਾਂ ਕੰਮ ਸੀ ਉਹ ਲੋਕਾਂ ਦੇ ਕਰਵਾ ਸਕਦੇ ਸੀ।
ਨੈਟ ਲਾ ਦੇ ਯਾਰ।
ਲੋਕਾਂ ਨੂੰ ਉਮੀਦ ਸੀ, ਵੇਟ ਸੀ ਤੇ ਲਗਭਗ ਹੁਣ ਮੀਂਹ ਬੰਦ ਹੋ ਗਿਆ। ਆ ਜਿਹੜੀ ਰੋਡ ਸੀ ਜਿਹੜੀ ਛੱਜੂ ਮਾਜਰਾ ਤੱਕ ਜਾਂਦੀ ਹੈ, ਨਿੱਜਰ ਰੋਡ ਹੈ, ਇਹਦਾ ਬਹੁਤ ਬੁਰਾ ਹਾਲ ਸੀ। ਪਿਛਲੇ 6-7 ਸਾਲ ਹੋ ਗਏ ਮੇਰੇ ਖਿਆਲ 'ਚ ਇਹਨੂੰ ਬਣੇ ਨੂੰ 7 ਸਾਲ ਤੋਂ ਉੱਪਰ ਹੋ ਗਿਆ ਹੋਣਾ। ਇਹ ਸੜਕ ਦਾ 2 ਕਰੋੜ ਦਾ ਜਿਹੜਾ ਇਹਦੇ ਟੈਂਡਰ ਨੇ ਉਹ ਪਾਸ ਹੋ ਗਏ ਨੇ। ਅੱਜ ਕੰਮ ਇਹਦਾ ਸ਼ੁਰੂ ਹੋ ਰਿਹਾ ਹੈ, ਸਮਾਨ ਰੱਖ ਦਿੱਤਾ ਗਿਆ ਹੈ ਤੇ 2 ਮਹੀਨਿਆਂ ਦੇ ਅੰਦਰ ਅੰਦਰ ਜਿਹੜੀ ਸੜਕ ਹੈ ਲੋਕਾਂ ਨੂੰ ਤਿਆਰ ਪੂਰੀ ਹੋ ਕੇ ਲੋਕ ਇਹਦੇ ਤੇ ਆਰਾਮ ਦੇ ਨਾਲ, ਕਿਉਂਕਿ ਖਰੜ ਵਿੱਚ ਸੜਕਾਂ ਦਾ ਬੜਾ ਵੱਡਾ ਮਸਲਾ ਹੈ। ਮੈਂ ਸਮੁੱਚੇ ਐਮਸੀ ਸਾਹਿਬਾਨਾਂ ਨੂੰ, ਅਫਸਰਾਂ ਨੂੰ, ਅਧਿਕਾਰੀਆਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਇਹ ਨਾ ਵੇਟ ਕਰੋ ਕਿ ਉਹ ਫਲਾਣੀ ਮਾਤਾ ਜੀ ਆ ਕੇ ਸਾਨੂੰ ਕਹੂਗੀ ਵੀ ਭਾਈ ਸਾਡੇ ਵਾਰਡ ਦੀ ਸੜਕ ਬਣਾ ਦਿਓ, ਜਾਂ ਐਮਸੀ ਨੇ ਹੀ ਆ ਕੇ ਤੁਹਾਨੂੰ ਸਾਰੀਆਂ ਗੱਲਾਂ ਕਹਿਣੀਆਂ ਨੇ। ਅਫਸਰ ਸਾਹਿਬਾਨ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਸਰਵੇ ਕਰਕੇ ਖਰੜ ਦੀ 100% ਜਿਹੜੀਆਂ ਰੋਡਸ ਨੇ ਉਹਨੂੰ ਕੰਪਲੀਟ ਕਰਨ ਤੇ ਅਸੀਂ ਮੇਕ ਸ਼ੋਰ ਕਰਾਂਗੇ ਕਿ ਜਿਹੜਾ ਹੁਣ ਅੱਗੇ ਟੈਂਡਰਸ ਪੈਣਗੇ ਉਹਦੇ 'ਚ ਮੈਕਸਿਮਮ ਖਰੜ ਦੀਆਂ ਸੜਕਾਂ ਨੇ ਜਿਹੜੀਆਂ ਅਸੀਂ ਕਵਰ ਕਰ ਜਾਈਏ।
ਫੰਡਸ ਦੀ ਕੋਈ ਕਮੀ ਨਹੀਂ, ਕਮੇਟੀ ਕੋਲ ਪੈਸੇ ਦੀ ਕੋਈ ਕਮੀ ਨਹੀਂ, ਨੀਅਤ ਦੀ ਕੋਈ ਕਮੀ ਨਹੀਂ, ਤੇ ਅਸੀਂ ਮੇਕ ਸ਼ੋਰ ਕਰਾਂਗੇ ਕਿ ਜਿਹੜੀ ਵੀ ਮੁਸ਼ਕਿਲ ਲੋਕਾਂ ਨੂੰ ਸੜਕਾਂ ਦੀ ਹੈਗੀ ਹੈ ਉਹ ਖਤਮ ਹੋ ਜੇ। ਪੂਰੀ ਦੀਆਂ ਪੂਰੀਆਂ ਖਰੜ ਦੀਆਂ ਜਿਹੜੀਆਂ ਸੜਕਾਂ ਨੇ ਅਸੀਂ ਪੱਕੀਆਂ ਕਰਨ ਦੇ ਮਿਸ਼ਨ ਤੇ ਲੱਗੇ ਹਾਂ। ਤੇ ਨੰਬਰ 2 ਤੇ ਸੀਵਰੇਜ ਜਿਹੜਾ ਪੈ ਰਿਹਾ ਉਹ ਨਵਾਂ ਸੀਵਰੇਜ ਪੈ ਰਿਹਾ, ਨਵੇਂ ਟਰੀਟਮੈਂਟ ਪਲਾਂਟ ਬਣ ਰਹੇ ਨੇ, ਤਾਂ ਕਰਕੇ ਉਹ ਸੜਕਾਂ ਪੱਟੀਆਂ ਹੋਈਆਂ ਸੀ, ਇਹ ਪੱਟੀਆਂ ਹੀ ਜਾਣੀਆਂ ਸੀ ਇੱਕ ਵਾਰੀ। ਪਰ ਹੁਣ ਇਹਦੀ ਰਫ਼ਤਾਰ ਹੈ ਜਿਹੜੀ ਸੀਵਰੇਜ ਬੋਰਡ ਨੂੰ ਵੀ ਜਿਹੜੀ ਇਹ ਹਦਾਇਤ ਦਿੱਤੀ ਗਈ ਹੈ ਕਿ ਇਹਨੂੰ ਜਲਦੀ ਖਤਮ ਕਰੋ ਤਾਂ ਕਿ ਲੋਕ ਇਸ ਜਿਹੜੀ ਪਰੇਸ਼ਾਨੀ ਚੋਂ ਬਾਹਰ ਨਿਕਲ ਸਕਣ ਤੇ ਨਾਲ ਨਾਲ ਸੜਕਾਂ ਵੀ ਜਿਹੜੀਆਂ ਬਣਦੀਆਂ ਰਹਿਣ। ਸੋ ਸੜਕਾਂ ਪੱਖੋਂ ਤੁਸੀਂ ਬੇਫਿਕਰ ਰਹੋ, ਅਸੀਂ ਪੂਰੇ ਤਰੀਕੇ ਨਾਲ। ਹੁਣ ਇਹ ਨਹੀਂ ਹੈਗਾ ਕਿ ਪ੍ਰਧਾਨ ਦੇ ਜਿਵੇਂ ਪਹਿਲਾਂ ਕੀ ਸੀ ਸਾਈਨ ਨਹੀਂ ਕਰਨੇ, ਮੁਸ਼ਕਲ ਖੜੀ ਕਰਨੀ, ਦੂਸਰੀ ਪਾਰਟੀ ਹੈ ਕਿਤੇ ਪਾਰਟੀ ਦੀ ਰਿਸਪੈਕਟ ਨਾ ਬਣ ਜੇ। ਹੁਣ ਸਾਡੇ ਹੱਥਾਂ ਨਾਲ ਜਿਹੜੇ ਬਣਾਏ ਹੋਏ ਪ੍ਰਧਾਨ ਨੇ, ਕੰਮ ਕਰਨ ਵਾਲੇ ਨੇ, ਤੇ ਜਲਦੀ ਜਿਹੜੀਆਂ ਸੜਕਾਂ ਹੋ ਗਈਆਂ, ਹੋਰ ਮੁਸ਼ਕਲਾਂ ਨੇ ਖਰੜ ਦੀਆਂ, ਅਸੀਂ ਠੀਕ ਕਰ ਦੇਵਾਂਗੇ। ਨਿੱਜਰ ਰੋਡ, ਲਾਂਡਰਾ ਰੋਡ ਤੇ ਵੀ ਜ਼ੋਰਾਂ ਨਾਲ ਕੰਮ ਚੱਲ ਰਿਹਾ ਹੈ। ਪਿੱਛੇ ਅਸੀਂ ਅਨਾਜ ਮੰਡੀ ਵਾਲੀ ਸੜਕ ਦਾ ਉਦਘਾਟਨ ਕਰਕੇ ਆਏ ਹਾਂ। ਕੱਲ੍ਹ ਨੂੰ ਜਾਂ ਪਰਸੋਂ ਹੋਪਫੁਲੀ ਹੋਰ 4-5 ਸੜਕਾਂ ਦਾ ਉਦਘਾਟਨ ਦਾ ਮਤਲਬ ਹੈ ਕਿ ਕੰਮ ਸ਼ੁਰੂ ਕਰਾਉਣਾ। ਇਸ ਤੋਂ ਬਾਅਦ ਵੀ ਮੈਂ ਇੱਥੇ ਠੇਕੇਦਾਰ ਸ਼ਾਇਦ ਖੜੇ ਹੋਣਗੇ ਜਿਨ੍ਹਾਂ ਨੇ ਕੰਮ ਕਰਨਾ ਹੈ, ਅਫਸਰ ਸਾਹਿਬਾਨ ਖੜੇ ਨੇ, MC ਸਾਹਿਬਾਨ ਖੜੇ ਨੇ। ਮੈਂ ਸਾਰਿਆਂ ਨੂੰ ਇਹ ਕਹਿਣੀ ਹੈ ਕਿ ਮੈਂ ਚੈੱਕ ਰੱਖਣਾ ਹੈ ਕਿ ਤੁਸੀਂ ਮਟੀਰੀਅਲ ਠੀਕ ਪਾ ਰਹੇ ਹੋ ਤੇ ਮੇਕ ਸ਼ੋਰ ਕਰਿਓ ਵੀ ਸਭ ਕਿ ਆਪਾਂ ਜਿਹੜਾ ਮਟੀਰੀਅਲ ਯੂਜ਼ ਕਰਨਾ ਹੈ ਉਹ ਇਹ ਨਾ ਹੋਵੇ MC ਸਾਹਿਬ ਕਿ ਫਿਰ 6 ਮਹੀਨਿਆਂ ਬਾਅਦ ਸੜਕ ਪੱਟ ਕੇ ਦੁਬਾਰਾ ਬਣਾਉਣੀ ਪੈ ਰਹੀ ਹੈ, ਉਹਨਾਂ ਖਰਚਾ ਫਿਰ ਹੋ ਰਿਹਾ। ਆਪਾਂ ਵਧੀਆ ਮਟੀਰੀਅਲ ਲਗਾ ਕੇ ਸੜਕਾਂ ਬਣਾਉਣੀਆਂ ਨੇ, ਸੋਲਿਡ ਸੜਕਾਂ ਬਣਾਉਣੀਆਂ।
ਮੈਡਮ, ਸਰਕਾਰ ਵੀ ਤੁਹਾਡੀ, ਐਮਸੀ ਵੀ ਤੁਹਾਡੇ, ਪ੍ਰਧਾਨ ਵੀ ਤੁਹਾਡੇ ਤੇ ਐਮਸੀ ਵੀ ਤੁਹਾਡੇ ਨਾਲ ਹੀ ਖੜੇ ਆ। ਇਹ ਕਹਿੰਦੇ ਵੀ ਅਫਸਰ ਸੁਣਦੇ ਨਹੀਂ, ਨਹੀਂ ਤਾਂ ਜੇ ਕੰਮ ਨਾ ਕੀਤਾ ਤਾਂ ਧਰਨਾ ਦੇਵਾਂਗਾ। ਤੁਹਾਡੀ ਸਰਕਾਰ ਹੈ।
ਨਹੀਂ, ਹੁਣ ਤਾਂ ਕੋਈ ਇਹੋ ਜਿਹੀ ਮੁਸ਼ਕਲ ਹੈ ਨਹੀਂ।
ਹਲੇ ਪਰਸੋਂ ਹੋ ਕੇ ਹਟੇ।
ਉਹਦੇ ਵਿੱਚ ਜਿਹੜੇ।
ਦੇਖੋ, ਮੈਨੂੰ ਇਸ ਗੱਲ ਦਾ ਨਹੀਂ ਪਤਾ। ਮੇਰੇ ਖਿਆਲ 'ਚ ਹੁਣ ਜਿਹੜੇ ਈਓ ਸੁਖਦੇਵ ਜੀ ਲੱਗੇ ਨੇ, ਅੱਛੇ ਕੰਮ ਕਰਨ ਵਾਲੇ ਲੱਗ ਰਹੇ ਆ ਮੈਨੂੰ ਤਾਂ, ਕਿ ਇਹਨਾਂ ਨੇ ਮੇਕ ਸ਼ੋਰ ਕੀਤਾ ਕਿ ਅਸੀਂ ਕੰਮ ਕਰਾਂਗੇ, ਡੈਡੀਕੇਟਡਲੀ ਕਰਾਂਗੇ। ਤੇ ਅੱਜ 7 ਸਾਲਾਂ ਬਾਅਦ ਉਹੀ ਸੜਕ ਹੈ, ਉਹਦਾ ਉਦਘਾਟਨ ਹੋ ਰਿਹਾ ਹੈ। ਐਮਸੀ ਸਾਹਿਬ ਵੀ ਖੁਸ਼ ਨੇ, ਸਾਡੇ ਇੱਥੋਂ ਦੇ ਲੋਕ ਵੀ ਖੁਸ਼ ਨੇ, ਆਏ ਹੋਏ ਨੇ ਸੜਕ ਤੋਂ।
ਨਹੀਂ ਜੀ, ਅਸੀਂ ਨਹੀਂ ਖੁਸ਼ ਹੈਗੇ। ਕਿਹਨੇ ਕਹਿਤਾ ਅਸੀਂ ਖੁਸ਼ ਹੈ?
ਮੈਡਮ, ਇੱਕ ਮਿੰਟ, ਇੱਕ ਮਿੰਟ ਜੀ। ਹਾਂ ਯਾਰ, ਚੱਲਣ ਦੇ।
ਕਿੰਨੇ
ਦੇਖੋ, ਤੁਸੀਂ ਕਦੇ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ। ਜੇ ਤੁਸੀਂ 200 ਬੰਦਾ ਤੁਹਾਡੇ ਕੋਲ ਖੜਾ ਨਾ, ਉਹ ਚੋਂ ਇੱਕ ਦੋ ਜਣੇ ਇਹੋ ਜਿਹੇ ਵੀ ਮਿਲਣਗੇ ਜਿਹੜੇ ਕਹਿਣਗੇ ਅਸੀਂ ਦੁਖੀ ਆ। ਸਾਡਾ ਕੰਮ ਉਹ ਦੋ ਨੂੰ ਵੀ ਖੁਸ਼ ਕਰਨਾ।
ਬਾਬਾ ਨਾਨਕ ਜੀ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕੇ ਸੀ, ਅਸੀਂ ਤਾਂ ਫਿਰ ਵੀ ਸਾਡੇ ਤਾਂ ਅਸੀਂ ਤਾਂ ਇੱਕ ਆਮ ਪ੍ਰਾਣੀ ਆ ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੀ ਲੋਕਾਂ ਨੇ, ਸੰਗਤ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਉਹਤੇ ਮਿਹਨਤ ਕਰੀਏ।
ਮੈਡਮ ਜੀ, ਖਰੜ
ਅਫਸਰਾਂ ਨੂੰ ਕਹਿੰਦੇ ਆ ਜੀ,
ਅੱਜ ਪ੍ਰਧਾਨ ਜੀ ਵੀ ਗੈਰ ਹਾਜ਼ਰ ਨਜ਼ਰ ਆ ਰਹੇ ਆ।
ਪ੍ਰਧਾਨ ਜੀ ਕਹਿੰਦੇ ਵਿਆਹ ਗਏ ਹੋਏ ਆ। ਚਲੋ ਮੈਂ ਉਹਨਾਂ ਨੂੰ ਬੇਨਤੀ ਕਰੂੰਗੀ ਵੀ ਵਿਆਹਾਂ ਤੋਂ ਪਹਿਲਾਂ ਲੋਕਾਂ ਦੇ ਕੰਮ ਜ਼ਰੂਰੀ ਹੁੰਦੇ ਨੇ। ਬੜਾ ਜ਼ੋਰ ਲਾ ਕੇ ਪ੍ਰਧਾਨ ਬਣਾਇਆ, ਲੋਕਾਂ ਦੇ ਵਿੱਚ ਮੌਜੂਦ ਰਹਿਣਾ, ਵਿਆਹ ਆਪਾਂ ਅੱਗੇ ਪਿੱਛੇ ਅਟੈਂਡ ਕਰ ਸਕਦੇ ਹਾਂ।
ਮੈਡਮ ਜੀ, ਖਰੜ ਦਾ ਸਕੂਲ ਹੈ ਜਿਹੜਾ, ਉਹ ਵੀ ਐਵੇਂ ਹੀ ਪਿਆ, ਝੁੰਗੀਆਂ ਦਾ ਕਮਿਊਨਿਟੀ ਸੈਂਟਰ ਵੀ ਐਵੇਂ ਹੀ ਪਿਆ, ਜਿਸ ਪ੍ਰਧਾਨ ਵੀ ਤੁਹਾਡਾ ਸਾਰਾ ਕੁਝ, ਹੁਣ ਕੰਮ ਕਿਉਂ ਨਹੀਂ ਸ਼ੁਰੂ ਹੋ ਰਿਹਾ ਉੱਥੇ, ਕੀ ਕਾਰਨ ਹੈ?
ਕਮਿਊਨਿਟੀ ਸੈਂਟਰ ਦਾ ਆਪਾਂ ਮਤਾ ਸੀ, ਉਹਦਾ ਕੁਛ ਕੰਮ ਜਿੰਨਾ ਕੰਮ ਰਹਿ ਗਿਆ ਸੀਈਓ ਸਾਹਿਬ, ਉਹ ਆਪਾਂ ਮਤਾ ਪਾ ਦਿੱਤਾ ਨਾ ਜਿਹੜਾ ਉਹ ਕਮਿਊਨਿਟੀ ਸੈਂਟਰ
ਪਹਿਲਾਂ 4 ਕਰੋੜ ਦਾ ਪਹਿਲਾਂ ਸੀ ਤੇ ਬਾਕੀ ਵੀ ਹੁਣ ਜਿਹੜਾ ਹੈ।
ਪਾ ਰਹੇ ਆ ਨਾ, ਇਸ ਵਾਰੀ ਅਸੀਂ ਪਾਸ ਕਰ ਦਾਂਗੇ ਕਮਿਊਨਿਟੀ ਸੈਂਟਰ ਨੂੰ।
ਸਕੂਲ ਇੱਕ ਕਮਰੇ ਦੇ ਵਿੱਚ ਦੋ ਦੋ ਕਲਾਸਾਂ ਬੈਠਦੀਆਂ, ਉਹਨੂੰ ਅੱਜ ਤੱਕ ਪ੍ਰਾਇੋਰਟੀ ਨਹੀਂ ਦੇ ਰਹੇ।
ਸਕੂਲ ਦੀ ਜਿਹੜੀ ਮੁਸ਼ਕਲ ਕੋਈ ਹੈਗੀ ਆ, ਉਹ ਤੇ ਮੈਂ ਜ਼ਰੂਰ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਨੂੰ ਫਿਰ ਇਹ ਤੇ ਗੌਰ ਦਿਵਾਉਂਦੇ ਆ, ਐਜੂਕੇਸ਼ਨ ਡਿਪਾਰਟਮੈਂਟ ਕਿੱਥੇ ਕਮੀ ਛੱਡ ਰਿਹਾ, ਉਹਨਾਂ ਨਾਲ ਗੱਲ ਕਰਦੇ।
ਮੈਮ, ਜਦੋਂ ਪਹਿਲਾਂ ਤੁਸੀਂ ਉਦਘਾਟਨ ਕਰਕੇ ਗਏ ਸੀਗੇ, ਉਦੋਂ ਤੁਸੀਂ ਕਿਹਾ ਸੀਗਾ ਕਿ ਜਦੋਂ ਪਾਈਪ ਪੈਣਗੇ, ਸੀਵਰੇਜ ਪੈਣਗੇ, ਤਾਂ ਨਾਲ ਦੀ ਨਾਲ ਜਿਹੜੀਆਂ ਸੜਕਾਂ ਨੇ ਬਣਾਈਆਂ ਜਾਣ ਤਾਂ ਕਿ ਲੋਕਾਂ ਨੂੰ ਦਿੱਕਤ ਨਾ ਆਵੇ,
ਮੈਡਮ, ਇੱਕ ਗੱਲ ਦਾ ਬੰਦ ਨਾ ਕਰੋ।
ਹਾਂਜੀ।
ਲੇਕਿਨ ਫਿਰ ਵੀ ਜਿਹੜੇ ਕੰਮ ਕਰ ਰਹੇ ਸੀ ਉਹਨਾਂ ਵੱਲੋਂ ਇਹ ਪ੍ਰੋਬਲਮ ਆਈ ਹੈ। ਤੁਹਾਡੇ ਕਹਿਣ ਤੋਂ ਬਾਅਦ ਵੀ ਧਿਆਨ ਨਹੀਂ ਦਿੱਤਾ।
ਪਤਾ ਕੀ ਆ ਰਜੇ, ਪਾਰਟੀਬਾਜ਼ੀ ਬਹੁਤ ਹੁੰਦੀ ਹੈ। ਜਿਵੇਂ ਇੱਕ ਪ੍ਰਧਾਨ ਦੂਸਰੀ ਪਾਰਟੀ ਦਾ ਤਾਂ ਉਹਨੇ ਉਹਦੇ 'ਚ ਮੁਸ਼ਕਲ ਖੜੀ ਕਰਨੀ ਹੈ, ਬਟ ਹੁਣ ਇਹੋ ਜਿਹੀ ਕੋਈ ਦਿੱਕਤ ਨਹੀਂ।
ਮੈਂ ਠੀਕ ਕਰੀ।
ਹੁਣ ਤੁਹਾਨੂੰ ਸੜਕਾਂ ਮਿਲਣਗੀਆਂ।
ਬੋਲੋ।
ਤੁਸੀਂ ਜਿੰਨੇ ਪੱਤਰਕਾਰ ਸਾਹਿਬਾਨ ਨੇ, ਤੁਸੀਂ ਸਾਡੇ ਅੱਖੋਂ ਕੰਨੋਂ ਤੇ ਤੁਸੀਂ ਸਾਰੀਆਂ ਚੀਜ਼ਾਂ ਸਾਨੂੰ ਦੱਸਦੇ ਰਹਿਣਾ, ਮੁਸ਼ਕਲਾਂ ਦੱਸਦੇ ਰਹਿਣਾ ਹੈ ਕਿ ਇੱਥੇ ਇੱਥੇ ਜਿਹੜੀ ਸੜਕ ਦੀ ਲੋੜ ਹੈ। ਤੇ ਆਪਾਂ ਇੱਕ ਅੱਧੇ ਦਿਨ 'ਚ ਸਾਰੇ ਪੱਤਰਕਾਰ ਸਾਹਿਬ ਨਾਲ ਬੈਠਦੇ ਹਾਂ। ਆਓ ਦਫ਼ਤਰ ਨਾਲੇ ਹੁਣ ਥੋੜਾ ਦਫ਼ਤਰ ਆਪਾਂ ਪਹਿਲਾਂ ਨਾਲੋਂ ਵੱਡਾ ਬਣਾ ਲਿਆ, ਉੱਥੇ ਸਾਰੇ ਜਣੇ ਆਪਾਂ ਬੈਠਦੇ ਹਾਂ, ਆਰਾਮ ਨਾਲ ਚਾਹ ਪੀਂਦੇ ਹਾਂ। ਤੁਸੀਂ ਦੱਸੋ ਵੀ ਕਿਹੜੀਆਂ ਕਿਹੜੀਆਂ ਤੁਹਾਡੀ।
ਮੈਨੂੰ ਸਵਾਲ ਤਾਂ ਫੇਰ ਉੱਥੇ ਹੀ ਰਹਿ ਗਿਆ ਵੀ ਪ੍ਰਧਾਨ ਵੀ ਤੁਹਾਡਾ,
ਮੈਡਮ, ਹਲਕੇ ਨੂੰ
ਹਾਂਜੀ।
ਐਮਐਲਏ ਵੀ ਤੁਸੀਂ ਆਪ ਹੋ ਤੇ ਐਮਸੀ ਵੀ ਤੁਹਾਡਾ, ਉਹੀ ਧਰਨਾ ਲਾਉਣ ਲਈ ਕਹਿ ਰਹੇ ਬਾਰ-ਬਾਰ ਵੀ ਧਰਨਾ ਲਾਵਾਂਗੇ ਜੇ ਕੰਮ ਨਾ ਹੋਇਆ, 2 ਦਿਨ ਦਾ ਟਾਈਮ ਦਿੱਤਾ।
ਉਹ ਮੈਟਰ ਹੋਰ ਹੈ ਜੀ, ਉਹ ਤਾਂ ਬਰਸਾਤ, ਮੈਂ ਉਹੀ ਤੁਹਾਨੂੰ ਦੱਸਿਆ, ਮੈਂ ਕਲੀਅਰ ਕਰ ਦਿੰਦਾ।
ਤੁਸੀਂ ਆਏਂਗੇ?
ਉਹ ਤੁਹਾਨੂੰ ਐਮਐਲਏ ਸਾਹਿਬ ਉਧਰ ਨਾਲ ਸੀ। ਮੈਂ ਆ ਵੀ ਗੱਲ ਕਹੀ ਹੈ, ਐਮਐਲਏ ਸਾਹਿਬ ਨੇ ਅਫਸਰਾਂ ਨੂੰ ਕਿਹਾ, ਈਓ ਸਾਹਿਬ ਨਾਲ ਸੀ, ਈਓ ਸਾਹਿਬ ਨੇ ਵੀ ਅੱਗੇ ਕਿਹਾ, ਜਿਹੜੇ ਛੋਟੇ ਅਫਸਰ ਹੈ ਨੀਚੇ ਉਹ ਅਣਗਹਿਲੀ ਕਰਦੇ ਆ, ਅਸੀਂ ਉਹਨਾਂ ਦੇ ਖਿਲਾਫ ਸਰ ਆਹ
ਹਾਂ,
ਮੈਡਮ, ਇੱਕ ਗੱਲ
ਗੱਲ ਹੋਈ ਸੀ।
ਪਤਾ ਕੀ ਗੱਲ ਹੈ?
ਉਸ ਦਿਨ ਮੌਕਾ ਦੇ ਕੇ ਥੈਲੇ ਨਹੀਂ ਆਏ, ਉਹ ਇਸ ਗੱਲ ਕਰਕੇ ਬੋਲਿਆ ਗਿਆ।
ਮਿਰਜ਼ਾਪੁਰ ਦੇ ਵਿੱਚ ਖਬਰ ਲੱਗਣ ਤੋਂ ਬਾਅਦ ਕੀ ਕਰਦੇ ਆ ਵੀ ਜਿਹੜੇ ਸੁਆਹ ਦੇ ਥੈਲੇ ਆ, ਉਹ ਮਿੱਟੀ ਦੇ ਥੈਲੇ ਥਾਂ ਕੇ ਲਾਤੇ ਉਹਨਾਂ ਨੇ ਜਾ ਕੇ PWD department ਵੱਲੋਂ ਪੁਲ ਨੂੰ ਜੋੜਨ ਪੁਲ ਨੂੰ ਪੱਕਾ ਕਰਨ ਵਾਸਤੇ ਗੱਟਿਆਂ ਦੀ ਥਾਂ ਤੇ ਸੁਆਹ ਦੇ ਥੈਲੇ ਲਾਤੇ।
ਹਾਂਜੀ। ਅੱਛਾ ਜੀ, ਗੱਟੇ ਦੀ ਥਾਂ ਤੇ, ਗੱਟੇ ਦੀ ਥਾਂ।
ਨੋਟਿਸ ਚਾਹੀ ਗੱਲ?
ਨਹੀਂ, ਸਵਾਹ ਦੇ ਥੈਲੇ ਕਿਹੜੀ ਮਿਰਜ਼ਾਪੁਰ ਦੇ ਵਿੱਚ?
ਬੰਨ ਟੁੱਟਿਆ ਜਿੱਥੇ, ਉੱਥੇ ਤਾਂ ਮੈਂ ਆਪ ਗਈ ਹੋਈ ਸੀ।
ਮਿਰਜ਼ਾਪੁਰ ਤੇ ਤੁਸੀਂ ਮਿਰਜ਼ਾਪੁਰ ਤੱਕ ਗਏ?
ਨਹੀਂ, ਉਹਦੀ
ਮਿਰਜ਼ਾਪੁਰ ਦੀ ਗੱਲ।
ਮਿਰਜ਼ਾਪੁਰ ਇੰਡੋ ਗਲੋਬਲ ਦੇ ਉੱਪਰ।
ਦੇਖੋ, ਮੇਰੇ ਧਿਆਨ ਦੇ ਵਿੱਚ ਨਹੀਂ ਹੈਗਾ ਵੀ ਕਿਤੇ ਸੁਆਹ ਦੇ ਥੈਲੇ ਲਗਾਏ ਗਏ PWD department ਵੱਲੋਂ,
ਜੋ ਉਹਨਾਂ ਨੇ ਪਿੰਡ ਵਾਲਿਆਂ ਨੇ ਕਿਹਾ, ਜੋ ਪਿੰਡ ਵਾਲਿਆਂ ਨੇ ਕਿਹਾ ਉਹ ਇਹੀ ਕਿਹਾ।
ਅਫਸਰਾਂ ਵੱਲੋਂ। ਦੇਖੋ, ਕਈ ਵਾਰ ਤਾਂ ਕੋਈ ਪਾਰਟੀਬਾਜ਼ੀ ਵੀ ਹੋ ਜਾਂਦੀ ਹੈ, ਕਈ ਵਾਰ ਸਹੀ ਵੀ ਹੁੰਦਾ, ਗੜਬੜ ਵੀ ਕਰ ਜਾਂਦੇ ਅਫਸਰ, ਸਾਡੇ ਧਿਆਨ ਚ ਆਊਗੀ।
ਇਹ ਪਿੰਡ ਦੇ ਸਾਬਕਾ ਸਰਪੰਚ ਦਾ ਕਹਿਣਾ ਹੈ ਵੀ ਮਿਰਚ ਸਾਨੂੰ ਉਹ ਦੇ ਗਿਆ।
ਉਹ ਤਾਂ ਇਹ ਵੀ ਕਹਿੰਦੇ ਵੀ ਸਾਨੂੰ ਹਿਮਾਚਲ ਨਾਲ ਜੋੜ ਦਿਓ ਬੇਸ਼ੱਕ ਦੀ, ਵੀ ਸਾਨੂੰ ਅਸੀਂ ਨਹੀਂ ਹਲਕਾ ਖਰੜ ਚ ਰਹਿਣਾ।
ਦੇਖੋ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਸਾਬਕਾ ਸਰਪੰਚ ਹੈ, ਤਾਂ ਕਈ ਵਾਰ ਪਾਰਟੀਬਾਜ਼ੀ ਹੁੰਦੀ ਹੈ, ਹੋ ਸਕਦਾ ਠੀਕ ਵੀ ਹੋਣ ਅਸੀਂ।
ਮੌਜੂਦਾ ਸਰਪੰਚ ਨੇ ਵੀ ਉਹਨਾਂ ਦਾ ਸਮਰਥਨ ਕੀਤਾ।
ਹਾਂਜੀ,
ਮੌਜੂਦਾ ਸਰਪੰਚ ਨੇ ਵੀ ਸਮਰਥਨ ਕੀਤਾ
ਮੌਜੂਦਾ ਸਰਪੰਚ ਮਿਰਜ਼ਾਪੁਰ ਦੇ
ਜੀ।
ਹੁਣ ਦੱਸ ਤਾਂ ਰਹੀ ਆ ਨਾ ਵੀ ਸਾਰੇ ਹੁਣ ਸਾਡੇ ਵੀ ਹੈ ਨਹੀਂ।
ਮੈਡਮ, ਲਾਸਟ ਸਵਾਲ ਇੱਕ, ਤੁਸੀਂ ਹਲਕੇ ਨੂੰ ਰਿਪਰੈਜ਼ੈਂਟ ਕਰਦੇ ਹੋ ਸਰਕਾਰ ਅੱਗੇ, ਠੀਕ ਹੈ ਜੀ, ਤੁਸੀਂ ਨੁਮਾਇੰਦੇ ਹੋ।
ਹਾਂਜੀ,
ਮੈਮ, 13 ਵਾਰੀ ਈਓ ਬਦਲ ਗਏ 3.5-4 ਸਾਲ 'ਚ। ਹੁਣ ਈਓ ਸਾਹਿਬ ਆਏ ਆ, ਜਦੋਂ ਨੂੰ ਫਿਰ ਇਲਾਕਾ ਸਮਝਣਗੇ, ਫਿਰ ਇਹਨਾਂ ਦੀ ਬਦਲੀ ਹੋ ਜਾਂਦੀ। ਤੁਸੀਂ ਇਹਨਾਂ ਦੀ ਕਿਉਂ ਨਹੀਂ ਸਿਫਾਰਿਸ਼ ਕਰਦੇ ਕਿ ਇਹਨਾਂ ਨੂੰ ਰਹਿਣ ਦਿਓ ਉੱਥੇ ਤੱਕ?
ਮੈਂ ਨਾ ਜੀ ਦੇਖੋ, ਤੁਸੀਂ ਅਫਸਰ ਸਾਹਿਬਾਨ ਖੜੇ ਹੋ, ਮੈਂ ਤਾਂ ਸਾਰਿਆਂ ਸਾਹਮਣੇ ਸਰਕਾਰ ਨੂੰ ਬੇਨਤੀ ਕਰਦੀ ਹਾਂ ਵੀ ਖਰੜ ਨੂੰ ਸਿੰਸੀਅਰਲੀ ਇੱਕ ਲੰਬਾ ਟਾਈਮ ਅਫਸਰ ਦੀ ਜ਼ਰੂਰਤ ਹੈ। ਬਿਲਕੁਲ ਠੀਕ ਹੈ ਵੀ ਜੇ 3-4 ਮਹੀਨੇ ਬਾਅਦ ਆਪਾਂ ਕਈ ਵਾਰ ਕੀ ਹੁੰਦਾ, ਰੈਗੂਲਰ ਪੋਸਟਾਂ ਦੇ ਵਿੱਚ ਖਰੜ ਦੀ ਉਹਦਾ ਨਾਮ ਪੈ ਜਾਂਦਾ। ਮੈਂ ਤਾਂ CM ਸਾਹਿਬ ਨੂੰ ਹੀ ਬੇਨਤੀ ਕਰ ਦਿੰਦੀ ਹਾਂ ਵੀ ਹੁਣ ਸੁਖਦੇਵ ਜੀ ਲੱਗੇ ਹੋਏ ਨੇ, ਆਪਾਂ ਇਹਨਾਂ ਨੂੰ ਹੁਣ ਇਲੈਕਸ਼ਨ ਅਗਲੀ ਉਹਦੇ ਤੱਕ ਨਾ, ਜਦੋਂ ਤੱਕ ਇੱਕ ਟਰਮ ਪੂਰੀ ਹੁੰਦੀ ਹੈ ਘੱਟੋ ਘੱਟ ਉਦੋਂ ਤੱਕ ਆਪਾਂ ਇੱਕ ਹੀ, ਕਿਉਂਕਿ ਇੱਕ ਅਫਸਰ ਨੂੰ ਸਮਝਣ ਨੂੰ, ਇਲਾਕੇ ਨੂੰ ਜਾਣਨ ਨੂੰ, ਜਦੋਂ ਨੂੰ ਉਹ ਕਰਦਾ ਨਵਾਂ ਫੇਰ ਪਜ਼ਲ ਹੋ ਜਾਂਦਾ ਆ ਕੇ।
ਜੀ।
ਤੇ ਇੱਕ ਇਹ ਬਿਲਕੁਲ ਤੁਹਾਡੀ ਸਹੀ ਠੀਕ ਗੱਲ ਹੈ ਕਿ ਅਫਸਰ ਨੂੰ ਲੰਬਾ ਟਾਈਮ ਹੈ, ਅਸੀਂ ਮੇਕ ਸ਼ੋਰ ਕਰਾਂਗੇ ਕਿ
ਕਿਆ ਐਮਐਲਏ ਨੂੰ ਪੁੱਛ, ਕਿਆ ਐਮਐਲਏ ਦੀ ਸਹਿਮਤੀ ਨਹੀਂ ਹੁੰਦੀ ਉਹ ਬਦਲਣ ਵਾਸਤੇ?
ਤੁਸੀਂ ਹੁਣ
ਜਿਹੜਾ ਆਉਂਦਾ ਉਹ ਆ ਜਾਂਦਾ, ਬਸ ਐਮਐਲਏ ਕੋਈ ਸਹਿਮਤੀ ਨਹੀਂ ਲਈ ਜਾਂਦੀ।
ਦੇਖੋ ਹੁਣ ਇਹਦੇ ਤੇ ਮੈਂ ਕੀ ਕਹਾਂ
ਜ਼ਰੂਰੀ ਗੱਲਾਂ ਨੇ ਭਾਈ, ਏਦਾਂ ਨਾ ਪੁੱਛੋ।
ਨਹੀਂ, ਤੁਸੀਂ ਨੁਮਾਇੰਦੇ ਹੋ, ਤੁਸੀਂ ਜਵਾਬ ਦਿਓ
ਵੀ ਐਮਐਲਏ
ਮੈਡਮ, ਮੈਂ ਸਕੂਲ ਵਾਲਾ ਸਵਾਲ ਤੁਹਾਨੂੰ ਪਾਇਆ, ਸਕੂਲ ਦੇ ਵਿੱਚ ਹੀ ਤੁਸੀਂ ਦੱਸ ਦਿਓ, ਉਹਨਾਂ ਨੂੰ ਜਵਾਬ ਹੀ ਨਹੀਂ ਪਤਾ।
ਲੋਕਾਂ ਦੇ।
ਕੁਛ ਚੀਜ਼ਾਂ ਨਾ ਅਫਸਰਾਂ ਦੇ ਲੈਵਲ ਉੱਤੇ ਆਪਣੇ ਆਪ ਹੀ ਬਦਲ ਦਿੱਤੀਆਂ ਜਾਂਦੀਆਂ ਤੇ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ, ਪਰ ਇਸ ਵਾਰੀ ਮੈਂ ਮੇਕ ਸ਼ੋਰ ਕਰੂੰਗੀ ਕਿ ਸੁਖਦੇਵ ਜੀ ਇੱਥੇ ਰਹਿਣ। ਇਹ ਮੈਂ ਤੁਹਾਨੂੰ ਜ਼ਿੰਮੇਵਾਰੀ ਲੈ ਲੈਣੀ ਹੈ ਕਿ ਸੁਖਦੇਵ ਜੀ ਨੂੰ ਇੱਥੇ ਰੱਖਾਂਗੇ।
ਅਗਰ ਨਹੀਂ ਰਹਿੰਦੇ ਫਿਰ ਕੀ ਕਰੋਗੇ?
ਹੁਣ ਫਿਰ ਮੈਂ ਕੀ ਕਰੂੰਗੀ ਦੱਸੋ? ਮੈਂ ਤਾਂ ਮਿਹਨਤ ਹੀ ਕਰੂੰਗੀ।
ਦੱਸੋ। ਨਹੀਂ, 9 13 ਬਦਲ ਗਏ ਨਾ, ਤੁਸੀਂ ਸ਼ੋਰ ਕਰ ਰਹੇ ਹੋ, ਪਹਿਲਾਂ ਵੀ ਸ਼ੋਰ ਕਰਕੇ ਗਏ ਆ।
ਹੁਣ ਮੈਂ ਹੋਰ ਕੀ ਕਰਾਂ ਦੱਸੋ?
ਸੀਐਮ ਸਾਹਿਬ ਤੁਹਾਡੇ, ਕੇਜਰੀਵਾਲ ਸਾਹਿਬ ਤੋਂ ਤੁਸੀਂ ਕੱਲ ਮੀਟਿੰਗ ਕਰਕੇ ਆਏ ਹੋ, ਫਿਰ ਵੀ ਕੀ ਅਜਿਹਾ ਕਿਉਂ ਹੁੰਦਾ?
ਮੈਡਮ, ਇਲਾਕਾ ਦਾ ਤਦੀ ਸੁਧਾਰ ਕਰੇਗਾ ਨਾ ਜੇ ਅਫਸਰ ਟਿਕਣਗੇ।
ਨਹੀਂ, ਹੁਣ ਇਹਨਾਂ ਨੂੰ ਆਪਾਂ ਟਿਕਾ ਕੇ ਰੱਖਾਂਗੇ। ਕੋਈ ਮੈਂ ਕਹਿ ਕੇ ਆਈ ਹਾਂ ਵੀ ਹੁਣ ਸਾਡੇ ਅਫਸਰ ਨਾ ਬਦਲੋ ਭਾਈ।
ਮੈਮ, ਅੱਗੇ ਵੀ ਤੁਸੀਂ ਗਏ ਹੋ ਮਨਸਾ ਦੇਵੀ ਵੱਲ?
ਚਲੋ ਹੁਣ ਤੁਸੀਂ ਦੱਸੋ ਇਹਨਾਂ ਦੀ।
ਇੱਧਰ ਸ਼ੈਮਰੋਕ ਵੱਲ
ਸਾਰਾ
ਹਾਂਜੀ, ਦੱਸੋ।
ਇੱਧਰ ਤੁਸੀਂ ਗਏ ਹੋ? ਮਨਸਾ ਦੇਵੀ ਵੱਲ ਗਏ ਹੋ? ਉੱਥੇ ਸ਼ੈਮਰੋਕ ਸਕੂਲ ਵੱਲ ਗਏ?
ਮੈਮ, ਸਾਡੀ ਵੈਨ ਨਾ ਪਲਟ ਪਲਟ ਕੇ ਜਾਂਦੀ ਸੀਗੀ, ਸਾਨੂੰ ਪਤਾ ਸੀ ਕਿਵੇਂ ਜਾਂਦੀ ਸੀਗੀ।
ਬੱਚਿਆਂ ਨੂੰ ਪਤਾ ਕਿੰਨੀ ਦਿੱਕਤ ਹੈ, ਤੁਹਾਨੂੰ ਪਤਾ
ਕਰ ਰਹੇ ਕਰ ਰਹੇ
13 ਨੰਬਰ ਵਾਰਡ ਤੋਂ ਅੱਗੇ।
ਜਿਹੜਾ ਸ਼ੈਮਰੋਕ ਸਕੂਲ ਹੈ ਅੱਗੇ, ਜਿਹੜਾ ਲਾਂਡਰਾ ਰੋਡ ਨੂੰ ਜਾਂਦਾ ਹੈ।
ਹਾਂਜੀ, ਉਹ ਹੁਣ ਬਰਸਾਤ ਸੀ, ਹੁਣ ਕੰਮ ਸ਼ੁਰੂ ਹੋ ਗਿਆ ਹੈ ਤੇ ਹੁਣ ਤੁਸੀਂ ਥੋੜਾ ਪੋਜ਼ਿਟਿਵ ਰਹੋ, ਕੰਮ ਹੋ ਰਿਹਾ, ਲੱਗੇ ਹੋਏ ਆ।
ਸ਼ੁਰੂ ਕਰ ਰਹੇ ਹਾਂ।
ਇਹ ਤਾਂ ਹੁਣ ਮੈਡਮ ਕਰਕੇ ਆਇਆ ਗਟਕਾ ਗੁਟਕਾ, ਇਹ ਤਾਂ ਇੱਕ ਡੇਢ ਦਿਨ ਵਿੱਚ ਤਾਂ ਗਟਕਾ ਪੈ ਗਿਆ ਇੱਥੇ।
ਪਤਾ ਕੀ ਹੈ, ਪਤਾ ਕੀ ਹੈ ਭੈਣ ਜੀ,
ਤੁਸੀਂ ਸਰ ਇੱਕ ਡੇਢ ਦਿਨ ਇਸ ਤਾਂ ਵੀ ਗਟਕਾ ਪੈ ਗਿਆ ਇੱਥੇ। ਮੈਡਮ ਨੇ ਆਣਾ ਸੀ, ਜੇ ਜਿਹੜਾ ਮੈਡਮ ਨੇ ਆਣਾ ਸੀ ਬਾਈ, ਤਾਂ ਪਿਆ ਹੈ ਤੇ ਤਾਂ ਪੈ ਗਿਆ।
ਚਲੋ
ਹੁਣ ਸਾਰੀ ਬਾਰਿਸ਼ਾਂ ਦੇ ਅਸੀਂ ਕਿੱਦਾਂ ਗਏ ਆ ਘਰ ਤੱਕ ਬੱਚਿਆਂ ਨੂੰ ਲੈ ਕੇ ਛੱਡ ਕੇ, ਜਿਹਨੇ ਵੀ ਨਹੀਂ ਦੇਖਿਆ।
ਪਤਾ ਕੀ ਹੈ ਬੇਟਾ, ਅੱਛੀ ਲੱਗਿਆ ਮੈਨੂੰ ਬੱਚੇ ਨੇ ਆਵਾਜ਼ ਰੇਜ਼ ਕੀਤੀ ਹੈ।
ਕਿੰਨਾ ਇਹ ਦੇਖੋ, ਕਿੰਨਾ ਛੋਟਾ ਬੱਚਾ ਕਿੱਦਾਂ ਆਂਦਾ, ਸਾਨੂੰ ਪਤਾ ਹੈ।
ਨਹੀਂ, ਹੁਣ ਕੀ ਹੈ ਨਾ, ਹੁਣ ਆਪਣੀ ਕਮੇਟੀ ਆਪਣੀ ਬਣ ਗਈ ਹੈ, ਪ੍ਰਧਾਨ ਆਪਣਾ ਹੈ।
ਭਾਜੀ, ਅਸੀਂ ਤਾਂ ਪਿਛਲੇ ਨਵੰਬਰ ਤੋਂ ਪਰੇਸ਼ਾਨ ਆ।
ਨਹੀਂ, ਮੇਰੀ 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 ਭੈਣ,
2 ਮਹੀਨੇ ਸਾਡੇ ਘਰ ਪਾਣੀ ਨਹੀਂ ਆਇਆ ਤੇ ਇਹ ਪਟਾਈ ਕਰਕੇ ਅਸੀਂ ਸ਼ੈਮਰੋਕ ਸਕੂਲ ਦੇ ਜਿਹੜੇ ਰੋਡ ਜਾਂਦੀ ਆ, ਉੱਥੇ ਇੰਨਾ ਬੁਰਾ ਹਾਲ ਹੈ,
ਕਿਹੜੀ ਸੁਸਾਇਟੀ ਹੈ ਤੁਹਾਡੀ?
ਤੁਹਾਡੀ ਸੜਕ,
14 ਨੰਬਰ ਵਾਰਡ ਤੋਂ।
ਤੁਸੀਂ ਪੈਦਲ ਨਹੀਂ ਜਾ ਸਕਦੇ।
ਤੁਹਾਡੀ ਨਾ ਤੁਹਾਡੀਆਂ, ਇੱਕ ਮਿੰਟ, ਇੱਕ ਮਿੰਟ ਜੀ, ਤੁਹਾਡੀਆਂ
14 ਨੰਬਰ।
ਤੇ
ਸੜਕਾਂ ਪਾਸ ਹੋ ਗਈਆਂ ਨੇ, ਉਹਨਾਂ ਨੂੰ ਬਣਾਉਣਾ ਹੁਣ ਮੇਰੀ ਆਪਣੀ ਜ਼ਿੰਮੇਵਾਰੀ ਹੈ। ਆ ਮੀਂਹ ਬੰਦ ਹੋ ਗਏ ਨੇ, ਹੁਣ ਜਿੰਨੀਆਂ ਸੜਕਾਂ ਨੇ ਉਹ ਸਾਰੇ ਦੀਆਂ ਸਾਰੀਆਂ ਅਸੀਂ ਬਣਾਵਾਂਗੇ, ਬੇਫਿਕਰ ਰਹੋ।
ਨਹੀਂ, ਆ ਗਟਕਾ ਹੁਣ ਡੇਢ ਦਿਨ ਚ ਪੈ ਗਿਆ, ਕੋਈ ਨਹੀਂ ਪਿਆ।
ਇਹ ਗਟਕਾ ਨਹੀਂ, ਇਹ ਗਟਕਾ ਨਹੀਂ ਪੈ ਰਿਹਾ, ਇਹ ਸੜਕ ਬਣ ਰਹੀ ਹੈ ਨਵੀਂ। ਇਹ ਨਹੀਂ ਹੈਗਾ ਕਿ ਆਪਾਂ, ਮਾਤਾ ਜੀ, ਇਹ ਇਦਾਂ ਨਹੀਂ ਹੈਗਾ ਵੀ ਆਪਾਂ ਗਟਕਾ ਪਾ ਰਹੇ ਹਾਂ, ਇਹਦੇ ਤਾਂ ਆਪਾਂ ਸੜਕ ਬਣਾ ਰਹੇ ਹਾਂ।
ਹਾਂ, ਤਾਂ ਹੀ।
ਹੁਣ ਫਿਰ ਉਧਰ ਦੀ ਜ਼ਿੰਮੇਵਾਰੀ ਵੀ ਤੁਸੀਂ ਲਿਓ।
ਤੁਹਾਡੀ ਮੇਰੀ ਹੈ,
ਸ਼ਾਇਦ ਪੂਰਾ ਜਿੱਦਾਂ ਮਨਸਾ ਦੇਵੀ ਮੰਦਿਰ ਨੂੰ ਜਿਹੜਾ ਰਸਤਾ ਜਾਂਦਾ ਹੈ, ਉਹ ਬਹੁਤ ਔਖਾ ਹੈ।
ਮੇਰੀ ਜ਼ਿੰਮੇਵਾਰੀ। ਠੀਕ
ਲੋਕ ਬੜੇ ਪਰੇਸ਼ਾਨ ਹੈ। ਥੋੜੇ ਪਰੇਸ਼ਾਨ ਨਹੀਂ ਹੈ, ਥੋੜੇ ਪਰੇਸ਼ਾਨ ਕਰਕੇ ਨਹੀਂ ਆ ਜਨਤਾ ਖੜੀ, अब ਬਹੁਤ ਪਰੇਸ਼ਾਨ ਹੋ ਕੇ ਖੜੀ ਹੈ, ਹੈ ਨਾ?
उधर बंदे का जाना भी औखा है, उधर जाता नहीं बंदा कोई।
ਬਹੁਤ ਮੁਸ਼ਕਿਲ ਹੈ।
ਮੈਮ, ਇੰਨਾ ਇੰਨਾ ਪਾਣੀ ਸਾਡੀ
ਛੋਟੇ ਛੋਟੇ ਬੱਚੇ ਹੈ
मैं तो
ਵੈਨ
ਜੀ, ਛੋਟੇ ਛੋਟੇ
बंदा नहीं
ਦੇ ਅੰਦਰ ਪਾਣੀ ਆਉਂਦਾ ਹੈ।
ਬੱਚੇ, ਛੋਟੇ ਛੋਟੇ
ਦੱਸੋ ਫਿਰ ਸਾਡੀ ਕੀ ਸਿਕਿਉਰਿਟੀ ਹੈ?
ਤੁਸੀਂ ਆਪਣੇ ਐਮਸੀ ਨਾਲ ਗੱਲ ਕਰੀ?
ਛੋਟੇ ਛੋਟੇ ਬੱਚੇ। ਐਮਸੀ ਤਾਂ ਸਾਡਾ ਸੁਣਦੇ ਹੀ ਨਹੀਂ ਹੈਗੇ।
ਕੌਣ ਹੈ?
ਪਾਸ ਹੋ ਗਈ।
ਐਮਸੀ ਸੋਹਨ ਸਿੰਘ ਜੀ ਹੈ,
सोन सिंह।
ਗੱਲ ਹੋਈ ਉਹਨਾਂ ਨਾਲ ਤੁਹਾਡੀ?
ਕਦੇ ਆਂਦੇ ਹੀ ਨਹੀਂ ਉਹ, ਜਿੰਨੇ ਮਰਜ਼ੀ ਫੋਨ ਕਰ ਲਓ।
ਚਲੋ।
ਚਲੋ ਠੀਕ ਹੈ ਜੀ।